ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇਹ ਸਿਆਸੀ ਲੋਕ ਆਪਣੀਆਂ ਹੀ ਰੋਟੀਆਂ ਸੇਕਦੇ ਨੇ, ਚਾਹੇ ਉਹ ਪਾਰਟੀ ਪ੍ਰਧਾਨ ਅਤੇ ਨਵੇਂ ਬਣੇ ਸਾਂਸਦ Raja warring ਹੋਵੇ, ਚਾਹੇ ਕਮਲਜੀਤ ਸਿੰਘ ਬਰਾੜ ਹੋਣ। ਲੇਕਿਨ ਇੱਥੇ ਗਲਤੀ ਕਿਸ ਦੀ ਹੈ? ਇੱਕ ਪਾਸੇ ਤਾਂ ਗੁਰਪ੍ਰੀਤ ਗੋਗੀ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਅੰਤਮ ਸੰਸਕਾਰ ਕੀਤਾ ਜਾ ਰਿਹਾ ਸੀ, ਦੂਸਰੇ ਪਾਸੇ ਚੱਲਦੇ ਅੰਤਮ ਸੰਸਕਾਰ ਦੇ ਵਿੱਚ Raja warring ਵੱਲੋਂ Kamaljit Brar ਨੂੰ ਗਾਲਾਂ ਕੱਢੀਆਂ ਗਈਆਂ, ਪਿਸਤੌਲ ਕੱਢ ਲਿਆ ਗਿਆ। ਯਾਨੀ ਕਿ ਲੋਕਾਂ ਨੇ ਰੱਜ ਕੇ ਤਮਾਸ਼ਾ ਵੇਖਿਆ ਹਲਕਾ ਲੁਧਿਆਣੇ ਦੇ ਵਿੱਚ। ਇੱਕ ਪਾਸੇ Raja warring, ਦੂਸਰੇ ਪਾਸੇ Kamaljit Brar। ਯਾਨੀ ਕਿ ਜਦੋਂ Kamaljit Brar ਦੇ ਨਾਲ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕਿਹਾ ਕਿ ਮੈਂ ਤਾਂ ਰਸਤੇ ਦੇ ਸਾਈਡ ਤੇ ਖੜਾ ਸੀ, ਲੇਕਿਨ Raja warring ਵੱਲੋਂ ਮੈਨੂੰ ਉਂਗਲ ਵਿਖਾ ਕੇ ਜਿਹੜਾ ਇਸ਼ਾਰਾ ਕੀਤਾ ਗਿਆ, ਯਾਨੀ ਕਿ ਮਿਡਲ ਉਂਗਲ ਮੈਨੂੰ ਦਿਖਾਈ ਗਈ। ਉਸ ਤੋਂ ਬਾਅਦ ਜਦੋਂ ਮੈਂ ਥੋੜਾ ਬਹੁਤ ਬੋਲਿਆ ਤੇ ਫਿਰ ਸ਼ੀਸ਼ਾ ਖੋਲ ਕੇ ਮੈਨੂੰ ਉਹਨਾਂ ਨੇ ਗਾਲ ਕੱਢ ਦਿੱਤੀ, ਮਗਰ ਭੱਜ ਪਿਆ। ਆਖਰ ਦੇ ਵਿੱਚ ਉਹਨਾਂ ਨੇ ਪਿਸਤੌਲ ਕੱਢ ਲਿਆ ਅਤੇ ਉਸ ਦੇ ਅੰਗ ਰੱਖਿਅਕ ਅੱਗੂ ਦੀ ਹੋ ਗਏ। ਯਾਨੀ ਕਿ ਇਹ ਲੋਕ ਅਫਸੋਸ ਕਰਨ ਜਾਂਦੇ ਨੇ ਜਾਂ ਇੱਕ ਦੂਜੇ ਦੇ ਨਾਲ ਈਰਖਾ ਕਰਨ ਲਈ ਜਾਂਦੇ ਨੇ? ਚਾਹੇ ਉਹ Raja warring ਹੋਵੇ, ਚਾਹੇ ਉਹ Kamaljit Brar ਹੋਵੇ। ਇੱਕ ਪਾਸੇ ਤਾਂ ਗੁਰਪ੍ਰੀਤ ਗੋਗੀ ਦਾ ਦੇਹਾਂਤ ਹੋਇਆ ਪਿਆ ਸੀ, ਇੱਕ ਪਾਸੇ ਤਾਂ ਸਾਰੇ ਪੰਜਾਬ ਦੇ ਲੋਕਾਂ ਵੱਲੋਂ ਅਫਸੋਸ ਕੀਤਾ ਜਾ ਰਿਹਾ ਸੀ ਜੇ ਕਿ ਅਚਨਚੇਤ ਮੌਤ ਹੋਈ ਹੈ ਗੁਰਪ੍ਰੀਤ ਗੋਗੀ ਦੀ। ਗੋਗੀ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤਿੰਨ ਵਾਰ ਉਹ ਕੌਂਸਲਰ ਵੀ ਰਹੇ ਨੇ ਲੁਧਿਆਣਾ ਤੋਂ। ਜੇ ਗੱਲ ਕਰੀਏ ਗੁਰਪ੍ਰੀਤ ਗੋਗੀ ਦਾ ਕਾਫੀ ਵੱਡਾ ਅਕਸ ਮੰਨਿਆ ਜਾਂਦਾ ਹੈ, ਲੇਕਿਨ ਇਹਨਾਂ ਵੱਲੋਂ ਇੱਕ ਦੂਜੇ ਦੇ ਨਾਲ ਦੁਸ਼ਮਣੀਬਾਜ਼ੀ ਕੀਤੀ ਜਾਂਦੀ ਹੈ ਚਲਦੇ ਸੰਸਕਾਰ ਦੇ ਵਿੱਚ। ਸੂਤਰਾਂ ਦੇ ਹਵਾਲੇ ਤੇ ਖਬਰ ਆਈ ਹੈ, ਕਮਲਜੀਤ ਸਿੰਘ ਬਰਾੜ ਹੋਰਾਂ ਨੇ ਗੱਲਬਾਤ ਕੀਤੀ ਪੱਤਰਕਾਰਾਂ ਦੇ ਨਾਲ, ਪਤਾ ਲੱਗਿਆ ਕਿ ਕਮਲਜੀਤ ਬਰਾੜ ਨੂੰ ਵੰਗਾਰਿਆ Raja warring ਵੱਲੋਂ, Raja warring ਵੱਲੋਂ ਕਰਮ ਕਮਲਜੀਤ ਸਿੰਘ ਬਰਾੜ ਹੋਰਾਂ ਨੂੰ ਵੰਗਾਰਿਆ ਗਿਆ, ਗਾਲ ਕੱਢੀ ਗਈ, ਆਖਰ ਦੇ ਵਿੱਚ ਪਿਸਤੌਲ ਕੱਢ ਲਿਆ Raja warring ਨੇ। ਤੁਹਾਡੇ ਹਜ਼ਾਰਾਂ ਮਤਭੇਦ ਹੋ ਸਕਦੇ ਨੇ, ਤੁਹਾਡੀਆਂ ਟੱਸਰਬਾਜ਼ੀਆਂ ਬਹੁਤ ਜ਼ਿਆਦਾ ਹੋ ਸਕਦੀਆਂ ਨੇ, ਤੁਹਾਡੀਆਂ ਬੜੀਆਂ ਹੁੱਲੜਬਾਜ਼ੀਆਂ ਹੋ ਸਕਦੀਆਂ ਨੇ, ਲੇਕਿਨ ਅਜਿਹੇ ਮੌਕੇ ਤੇ ਤੁਸੀਂ ਅਫਸੋਸ ਕਰੋ। ਤੁਸੀਂ ਕੀ ਪੰਜਾਬ ਦੇ ਲੋਕਾਂ ਨੂੰ, ਕੀ ਪੰਜਾਬ ਦੇ ਯੂਥ ਨੂੰ ਸਮਝਾਓਗੇ? ਇੱਕ ਪਾਸੇ ਲੋਕ ਤੁਹਾਨੂੰ ਆਪਣਾ ਰੋਲ ਮਾਡਲ ਕਹਿੰਦੇ ਨੇ, ਇੱਕ ਪਾਸੇ ਤੁਸੀਂ ਆਪਣੇ ਆਪ ਨੂੰ ਆਈਕਨ ਕਹਿੰਦੇ ਹੋ ਕਿ ਅਸੀਂ ਪੰਜਾਬ ਨੂੰ ਸੰਭਾਲਾਂਗੇ। ਜੇਕਰ ਤੁਸੀਂ ਇੱਕ ਪਾਸੇ ਗੁਰਪ੍ਰੀਤ ਗੋਗੀ ਦਾ ਅੰਤਮ ਸੰਸਕਾਰ ਹੋ ਰਿਹਾ ਹੈ, ਦੂਸਰੇ ਪਾਸੇ ਤੁਸੀਂ ਇੱਕ ਦੂਜੇ ਦੇ ਗਲ ਪੈ ਗਏ, ਪਿਸਟਲ ਕੱਢ ਕੇ, ਗਾਲਾਂ ਕੱਢ ਕੇ ਤੁਸੀਂ ਹੁੱਲੜਬਾਜ਼ੀ ਕਰ ਰਹੇ ਹੋ। ਤੁਹਾਡਾ ਪੰਜਾਬ ਦੇ ਲੋਕਾਂ ਉੱਤੇ ਕੀ ਇੰਪ੍ਰੈਸ਼ਨ ਪਵੇਗਾ, ਚਾਹੇ ਉਹ ਪਾਰਟੀ ਪ੍ਰਧਾਨ Raja warring ਹੋਵੇ ਤੇ ਚਾਹੇ ਕਮਲਜੀਤ ਸਿੰਘ ਬਰਾੜ ਹੋਣ। ਯਾਨੀ ਕਿ ਕੱਲ ਦਾ ਬੜਾ ਵੱਡਾ ਬਵਾਲ ਮਚਿਆ ਹੋਇਆ ਹੈ ਇਹਨਾਂ ਦੋਨਾਂ ਸਿਆਸੀ ਲੋਕਾਂ ਨੂੰ ਲੈ ਕੇ ਇੱਕ ਪਾਸੇ Kamaljit Brar ਆਪਣਾ ਰੋਣਾ ਰੋ ਰਿਹਾ ਹੈ, ਦੂਜੇ ਪਾਸੇ ਹਾਲੇ Raja warring ਵੱਲੋਂ ਕੋਈ ਵੀ ਪ੍ਰਤੀਕਿਰਿਆ ਨਹੀਂ ਦਿੱਤੀ ਗਈ। ਹਾਲਾਂਕਿ Raja warring ਦੀ ਗਲਤੀ ਸੀ, Raja warring ਨੂੰ ਕੀ ਫਾਇਦਾ ਸੀ ਮਿਡਲ ਉਂਗਲ ਦਿਖਾਉਣ ਦਾ? ਯਾਨੀ ਕਿ ਤੁਸੀਂ ਅਫਸੋਸ ਕਰਨ ਚੱਲੇ ਹੋ ਕਿ ਤੁਸੀਂ ਉਂਗਲਾਂ ਦਿਖਾਉਣ ਚੱਲੇ ਹੋ ਦੂਜੇ ਸਿਆਸੀ ਲੋਕਾਂ ਨੂੰ? ਕਮਲਜੀਤ ਸਿੰਘ ਬਰਾੜ ਨੇ ਕਿਹਾ ਕਿ ਮੈਂ ਵੀ ਕਿਸੇ ਤੋਂ ਘੱਟ ਨਹੀਂ ਆ, ਮੈਂ ਵੀ ਉਹਦੇ ਪਿੱਛੇ ਲੱਗਿਆ ਹਾਂ, ਲੇਕਿਨ ਆਖਰਕਾਰ ਉਹਨਾਂ ਦੇ ਜਿਹੜੇ ਬਾਡੀਗਾਰਡ ਸੀ, ਅੰਗਰਖਕ ਸੀ, ਉਹਨਾਂ ਵੱਲੋਂ ਮੈਨੂੰ ਘੇਰ ਲਿਆ ਗਿਆ। ਯਾਨੀ ਕਿ ਰੱਜ ਕੇ ਇੱਕ ਦੂਜੇ ਦੀ ਲਾਹ ਪਾ ਹੋਈ। ਇੱਕ ਪਾਸੇ ਗੁਰਪ੍ਰੀਤ ਗੋਗੀ ਦੇ ਘਰ ਦੇ ਵਿੱਚ ਰੋਣੇ ਪਿੱਟਣੇ ਪਏ ਹੋਏ ਸੀ ਤੇ ਦੂਸਰੇ ਪਾਸੇ ਇਹਨਾਂ ਲੋਕਾਂ ਵੱਲੋਂ ਆਪਣਾ ਜਲੂਸ ਕੱਢਿਆ ਜਾ ਰਿਹਾ ਸੀ। ਧੰਨਵਾਦ।